ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ HIMAT TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸਲੀਨਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਦੋਸਤੋ, ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਸਹਾਇਕ ਧੰਦੇ ਤੌਰ ਤੇ ਬਾਈ ਹੁਣਾਂ ਦੇ ਘਰੇ ਪਸ਼ੂ ਰੱਖੇ ਹੋਏ ਆ। 4-5 ਕੁ ਦੇ ਕਰੀਬ ਟੋਟਲ ਪਸ਼ੂ ਆ, ਤਿੰਨ ਝੋਟੀਆਂ, ਇੱਕ ਵਹਿੜ ਆ। ਤੇ ਅੱਜ ਦੀ ਜਿਹੜੀ ਖਾਸ ਵੀਡੀਓ ਹੈ, ਆ ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਸੁਨੱਖੀ ਝੋਟੀ ਵੇਖ ਰਹੇ ਆ, ਰਾਜੀ ਰੂਜੀ ਬਹੁਤ ਹੈ। ਇਹ ਵੀਰ ਦੀ ਇਸ ਟਾਈਮ ਸੇਲ ਹੈ, ਵਿਕਾਊ ਹੈ। ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਈਏ ਜੀ।
ਮੇਰਾ ਨਾਮ ਸੁਖਵਿੰਦਰ ਸਿੰਘ, ਪਿੰਡ ਸਲੀਨਾ, ਜ਼ਿਲ੍ਹਾ ਮੋਗਾ, ਮੋਬਾਈਲ ਨੰਬਰ 9886638113 ਜੀ।
ਇੱਕ ਵਾਰੀ ਫੇਰ ਦੱਸ ਦਈਏ ਮੋਬਾਈਲ ਨੰਬਰ।
9886638113 ਜੀ।
ਬਾਈ, ਇੱਕ ਝੋਟੀ ਵਿਕਾਊ ਹੈ ਜੀ?
ਹਾਂਜੀ ਹਾਂਜੀ।
ਆਪਣੇ ਘਰ ਦੀ ਹੈ ਜੀ?
ਹਾਂਜੀ ਹਾਂਜੀ।
ਕਿੰਨਵਾਂ ਸੂਆ ਜੀ?
ਇਹ ਪਹਿਲਾ ਸੂਆ ਜੀ।
ਪਹਿਲਾ ਸੂਆ।
ਹਾਂਜੀ।
ਕਿੰਨੇ ਕੁ ਦਿਨ ਲੈ ਜੂ?
ਇਹ ਕੋਈ 8-10 ਦਿਨ ਸ਼ਾਇਦ ਲੈ ਜੇ ਜੀ।
ਹਫ਼ਤੇ ਤੋਂ 10 ਦਿਨਾਂ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਇਹਦੀ ਮਾਂ ਥੱਲੇ ਕਿੰਨਾ ਕੁ ਦੁੱਧ ਸੀ ਬਾਈ?
ਇਹਦੀ ਮਾਂ ਥੱਲੇ 14 ਕੁ ਲੀਟਰ ਦੁੱਧ ਸੀਗਾ ਜੀ।
ਤੁਹਾਡੇ ਹਿਸਾਬ ਨਾਲ ਕਿੰਨਾ ਕੁ ਦੁੱਧ ਪਿਆ ਜੂ?
ਇੰਨਾ ਕੁ ਤਾਂ ਲਗਭਗ ਹੋਊਗਾ ਜੀ ਦੁੱਧ, ਹਾਂਜੀ।
ਸੀਮਨ ਲੱਗਾ ਕਿ ਸਾਹਨ ਤੋਂ ਬਣੀ ਵੀ ਹੈ ਜੀ?
ਨਹੀਂ, ਸੀਮਨ ਲਵਾਏ, ਟੀਕਾ ਭਰਾਇਆ ਜੀ।
ਟੀਕਾ ਭਰਾਇਆ ਵਾ ਜੀ।
ਹਾਂਜੀ।
ਕੱਢੀਏ ਬਾਹਰ ਨੂੰ, ਤੋਰ ਕੇ ਵਿਖਾ ਦਈਏ ਥਣ ਹਵਾਨਾ ਸਾਰਿਆਂ ਨੂੰ।
ਓਕੇ।
ਦੋਸਤੋ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਆ। 2-3 ਕੁ ਸਾਲ ਹੋ ਗਏ, ਉਦੋਂ ਵੀ ਬਾਈ ਉਹਨਾਂ ਨੇ ਇੱਕ ਮੱਝ ਸੇਲ ਕੀਤੀ ਸੀ, ਉਦੋਂ ਵੀ ਆਪਾਂ ਵੀਡੀਓ ਬਣਾਈ ਸੀ। ਅੱਜ ਦੂਜੀ ਵਾਰ ਇਸ ਘਰੇ ਆਏ ਆ। ਸੋਹਣੀ ਸੁਨੱਖੀ ਝੋਟੀ ਆ, ਪਹਿਲਾ ਸੂਆ, ਪਲੂਣ ਕੱਟੀ ਆ। ਦੋਸਤੋ, ਅਦਰਵਾਈਜ਼ ਤਾਂ ਸੀਲ ਸਾਊ ਆ, ਮੇਥੋਂ ਹੀ ਥੋੜਾ ਜਿਹਾ ਕਰਦੀ ਓਪਰਾ ਬੰਦਾ ਕਰਕੇ। ਪਹਿਲੇ ਸੂਏ ਸੂੰਦੀ ਆ, ਕੱਦ ਵੱਡਾ ਹੀ ਹੈ, ਵਜਨ ਬਹੁਤ ਹੈ। ਸੇਵਾ ਸੰਭਾਲ ਬਾਈ ਹੁਣਾਂ ਦੀ ਫੁੱਲ ਕੀਤੀ ਹੋਈ ਹੈ। ਚਾਰ ਚੁਫੇਰੋਂ ਗੋਲ ਮਟੋਲ ਪਈ ਹੈ, ਥਣ ਸੋਹਣੇ ਆ, ਹੱਥ ਦੀ ਚਵਾਈ ਵਾਲੇ, ਸਾਈਡਾਂ 'ਚ ਵਲ ਢਿੱਲ ਹਜੇ ਕਾਫੀ ਬਾਕੀ ਹੈ। ਹਫਤੇ ਤੋਂ 10 ਦਿਨਾਂ ਦੇ ਵਿੱਚ ਵਿੱਚ ਬਾਈ ਜੀ ਹੁਣੀ ਦੱਸਦੇ ਆ ਕਿ ਸੂ ਪਊ। ਬਸ ਬੰਨ੍ਹ ਲਓ ਜੀ। 14 ਕਿਲੋ ਦੁੱਧ ਬਾਈ ਜੀ ਹੁਣੀ ਦੱਸਦੇ ਆ ਕਿ ਇਹਦੀ ਮਾਂ ਥੱਲੇ ਸੀਗਾ ਤੇ 14 ਕਿਲੋ ਦੁੱਧ ਦੀ ਬਾਈ ਹੁਣੀ ਉਮੀਦ ਕਰਦੇ ਆ ਕਿ ਇੰਨਾ ਪਿਆ ਜੂ, ਕਿਉਂਕਿ ਵੀਰ ਆਫ ਕੈਮਰਾ ਵੀ ਦੱਸਦਾ ਸੀਗਾ ਕਿ ਸੇਵਾ ਸੰਭਾਲ ਬਹੁਤ ਕੀਤੀ ਆ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਮੈਨੂੰ ਜ਼ਿਆਦਾ ਦੱਸਣ ਦੀ ਤਾਂ ਲੋੜ ਨਹੀਂ। ਪੂਰੀ ਰਾਜੀ ਭਾਰੀ, ਫੁੱਲ ਹੈਵੀ ਬਾਡੀ weight ਵਾਲੀ, ਪਹਿਲਾ ਸੂਆ, ਪਲੂਣ ਕੱਟੀ ਆ। ਵਲ ਢਿੱਲਾਂ ਹਜੇ ਬਹੁਤ ਪਈਆਂ, ਬਾਕੀ ਦਿਨ ਹਫਤੇ ਤੋਂ 10 ਦਿਨਾਂ ਦੇ ਵਿੱਚ ਵਿੱਚ ਸੂ ਪਊ। ਕੋਈ 7 ਦਿਨੀ ਵੀ ਸੂ ਸਕਦੀ, ਕੋਈ 8 ਦਿਨੀ ਵੀ ਸੂ ਸਕਦੀ, ਕੋਈ 2 ਦਿਨ ਉੱਪਰ ਵੀ ਲੈ ਸਕਦੀ ਆ। ਹਫਤਾ 10 ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਹੈ, ਜਿੱਦਣ ਤਿਆਰ ਹੋ ਜਾਂਦੀ, ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਮੂੰਹ ਮੱਥੇ ਦੀ ਸੋਹਣੀ ਆ, ਕੁੰਡਾ ਸਿੰਗ ਆ, ਥਣ ਸੋਹਣੇ ਆ, ਹੱਥੀ ਚਵਾਈ ਵਾਲੇ ਆ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼। ਇੱਕ ਵਾਰੀ ਹਵਾਨਾ ਤੁਹਾਨੂੰ ਦੁਬਾਰਾ ਵਿਖਾ ਦਿੰਨਾ।
ਹਵਾਨੇ ਦੀ ਤਿਆਰੀ ਸੋਹਣੀ ਹੈ, ਹਜੇ ਵੱਲ ਢਿੱਲਾਂ ਬਹੁਤ ਪਈਆਂ, ਬਾਕੀ ਦੇਣਾ ਹਫਤਾ 10 ਦਿਨ ਲੈ ਜਾਣੇ ਆ। ਜਿੱਦਣ ਤਿਆਰ ਹੋ ਜਾਂਦੀ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ, ਸੀਲ ਸਾਊ ਫੁੱਲ ਹੈ, ਐਵੇਂ ਕੋਈ ਭੈਣ ਭਰਾ ਗਰਮ ਨਾ ਮੰਨਿਓ, ਤਾਂ ਕੇਰਾ ਮਾੜਾ ਜਿਹਾ ਪਸ਼ੂ ਬਗਾਨੇ ਬੰਦੇ ਕਰਕੇ ਓਪਰਾ ਕਰ ਹੀ ਜਾਂਦੇ ਆ। ਫੁੱਲ ਸੀਲ ਸਾਊ ਆ, ਪਹਿਲਾ ਸੂਆ, ਪਲੂਣ ਕੱਟੀ ਆ। ਆ ਤੁਸੀਂ ਵੇਖ ਸਕਦੇ ਆ ਦੋਸਤੋ, ਪੂਰੀ ਸੀਲ ਸਾਊ ਆ, ਮੈਂ ਪਿੱਛੇ ਹਟ ਗਿਆ। ਫੁੱਲ ਸੀਲ ਸਾਊ ਆ, ਵੱਡੇ ਕੱਦ ਕਾਠ ਵਾਲੀ ਝੋਟੀ। ਮੁੱਲ ਬਾਈ ਜੀ ਜਾਇਜ਼ ਜਿਹਾ ਲੈਣ ਦੇਣ ਵਾਲਾ ਜੀ।
ਮੁੱਲ ਫੋਨ ਤੇ ਦੱਸ ਦਾਂਗੇ। ਹਾਂਜੀ ਹਾਂਜੀ।
ਫੋਨ ਤੇ ਜੀ। ਮੋਬਾਈਲ ਨੰਬਰ ਦੁਬਾਰਾ ਦੱਸ ਦਿਓ ਜੀ।
9886638113 ਜੀ।
9886638113, ਇਹ ਬਾਈ ਜੀ ਉਹਨਾਂ ਦਾ ਮੋਬਾਈਲ ਨੰਬਰ ਹੈ। ਮੁੱਲ ਜਾਇਜ਼ ਹੀ ਹੋਊਗਾ, ਕਰ ਲਾਂਗੇ ਬਾਈ ਹੁਣੀ ਕਹਿੰਦੇ ਫੋਨ ਤੇ। ਜਿਹੜੇ ਵੀ ਭੈਣ ਭਰਾ ਦੇ ਇਹ ਪਹਿਲਾ ਸੂਆ ਸੋਹਣੀ ਵੱਡੇ ਕੱਦ ਕਾਠ ਵਾਲੀ ਵਜਨ ਵਾਲੀ ਜਿਹਦੇ ਝੋਟੀ ਪਸੰਦ ਆਉਂਦੀ ਆ, ਤੁਸੀਂ ਬਾਈ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਫੋਨ ਨੰਬਰ ਬਾਈ ਜੀ ਉਹਨਾਂ ਦਾ ਲਗਾਤਾਰ ਸਕਰੀਨ ਤੇ ਚੱਲ ਰਿਹਾ। ਜੇ ਕਿਸੇ ਨੇ ਬਾਈ ਉਹਨਾਂ ਦੇ ਘਰੇ ਆਉਣਾ, ਐਡਰੈਸ ਦੂਰੀ ਵਾਰੀ ਦੱਸ ਦੇਣਾ, ਪਿੰਡ ਸਲੀਨਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।